ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਆਪ ਨੂੰ ਵੀ ਕੀ ਮਹਿਰੋਂ ਦੀ ਲੋੜ ਆ ਕੋਈ? ਇਹਨਾਂ ਦਾ ਇੰਟਰਨਲ ਮਹਿਰੋਂ ਚਾਹੀਦਾ ਇਹਨਾਂ ਨੂੰ ਕੋਈ, ਜਿਹੜੇ ਇਹਨਾਂ ਦੀ ਇਹ ਚੀਜ਼ਾਂ ਨੂੰ ਸੁਧਾਰ ਸਕੇ? ਤੁਸੀਂ ਸ਼ਰੇਆਮ ਪਰਦੇ ਦੇ ਉੱਪਰ ਆ ਕੇ, ਇਸ ਪੋਜੀਸ਼ਨਾਂ ਦੇ ਉੱਤੇ ਬਹਿ ਕੇ, ਔਰ ਤੁਸੀਂ ਫਿਰ ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਲੈਕਚਰ ਦਿੰਦੇ ਹੋ। ਮੈਂ ਤਾਂ ਇੱਕ ਹੀ ਗੱਲ ਕਹਿੰਦਾ, ਦਿੱਲੀ ਵਾਲਿਆਂ ਤੋਂ ਪੰਜਾਬ ਬਚਾ ਲਈਏ ਤੇ ਆਪ ਵਾਲਿਆਂ ਤੋਂ ਔਰਤਾਂ।
ਕੀ ਅਰਵਿੰਦ ਕੇਜਰੀਵਾਲ ਸੋਚਦੇ ਨਹੀਂ ਹੋਣੇ ਜਾਂ ਇਹਨਾਂ ਨਾਲ ਗੱਲ ਨਹੀਂ ਕਰਦੇ ਹੋਣੇ ਕਿ ਭਾਈ ਇਹ ਕੰਮ ਕਿਉਂ ਕਰਦੇ?
ਅਰਵਿੰਦ ਕੇਜਰੀਵਾਲ ਦੀ ਸ਼ਾਇਦ ਜਿਹੜੀ ਦਿੱਲੀ ਵਾਲੀ ਜ਼ਿੰਦਗੀ ਹੈ ਨਾ, ਉਹਦੇ ਵਿੱਚ ਨਾਰਮਲ ਚੀਜ਼ਾਂ ਹੋਣਗੀਆਂ। ਅਰਵਿੰਦ ਕੇਜਰੀਵਾਲ ਨੂੰ ਬਹੁਤਾ ਫਰਕ ਨਹੀਂ ਪੈਂਦਾ, ਉਹਦੇ ਵਾਸਤੇ 94 ਐਮਐਲਏ ਆ, 94 ਐਮਐਲਏ ਖੇਹ ਖਾਣ, 94 ਐਮਐਲਏ ਦਾ ਮਤਲਬ ਜੋ ਮਰਜ਼ੀ ਉਹ ਕਰੀ ਜਾਣ। ਉਹਨੂੰ ਸਿਰਫ ਸਰਕਾਰ ਦੇ ਵਿੱਚੋਂ ਪੈਸੇ ਲੁੱਟਣ ਦੀ ਔਰ ਆਪਣੀ ਰਾਜ ਸਭਾ ਸੀਟ ਬਚਾਉਣ ਦੀ ਤੋਂ ਇਲਾਵਾ ਉਹਦੀ ਲੰਬੀ ਚੌੜੀ ਸੋਚ ਨਹੀਂ ਹੈਗੀ। ਉਹਨੂੰ ਇਹ ਵੀ ਪਤਾ ਹੋਊਗਾ ਵੀ 94 ਚ ਪਤਾ ਨਹੀਂ 40 ਦੀ ਸ਼ਾਇਦ ਵੀਡੀਓ ਨਾ ਹੋਵੇ। ਮਤਲਬ ਮੈਨੂੰ ਲੱਗਦਾ ਤਾਂ ਹੀ ਉਹਨੂੰ ਪਤਾ ਹੋਊਗਾ ਵੀ ਕਿੰਨਿਆਂ ਤੇ ਕਾਰਵਾਈ ਕਰ ਦੂਗਾ। ਜੇ ਕਟਾਰੂ ਚੱਕ ਤੇ ਕਾਰਵਾਈ ਕੀਤੀ ਹੁੰਦੀ ਤਾਂ ਫਿਰ ਅਗਲੇ ਨੇ ਕਹਿਣਾ ਸੀ ਹੁਣ ਅਗਲੇ ਤੇ ਵੀ ਕਰ। ਮੈਨੂੰ ਤਾਂ ਇਹੋ ਹੀ ਲੱਗਦਾ ਵੀ ਇਹਨਾਂ ਦੇ ਪਤਾ ਨਹੀਂ, ਜਾਂ ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਆਪ ਹੀ ਨਾ ਬਣਵਾ ਕੇ ਰੱਖੀਆਂ ਹੋਣ, ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਆਪ ਕਿੰਨਿਆਂ ਦੀ ਬਣਾ ਕੇ ਹਾਲ ਤੱਕ ਵੀਡੀਓ ਰੱਖੀਆਂ ਹੋਣਗੀਆਂ ਔਰ ਇਸੇ ਤਰੀਕੇ ਬਲੈਕਮੇਲ ਕਰਦੇ ਹੋਣਗੇ। ਇਹਨਾਂ ਵਾਸਤੇ ਤਾਂ ਨੱਚਣਾ ਟੱਪਣਾ ਔਰ ਇਹੋ ਜਿਹੀਆਂ ਚੀਜ਼ਾਂ ਨੂੰ ਸ਼ਾਇਦ ਇਹ ਆਪਣਾ ਮੈਡਲ ਮੰਨਦੇ ਆ। ਮੈਨੂੰ ਨਹੀਂ ਲੱਗਦਾ ਇਸ ਮੰਤਰੀ ਦੀ ਸ਼ਾਇਦ ਕਈ ਲੋਕਾਂ ਨੂੰ ਪਛਾਣ ਵੀ ਹੋਊਗੀ। ਅੱਜ ਇਸ ਮੰਤਰੀ ਦੀ ਕਈ ਸਾਰਾ ਪੰਜਾਬ ਪਛਾਣ ਕਰ ਲੂਗਾ ਵੀ ਆਹ ਵੇਖੋ ਇਹਨਾਂ ਦੀਆਂ ਕੰਡਕਟ, ਕੋਡ ਆਫ ਕੰਡਕਟ, ਇਹਨਾਂ ਦੇ ਕੰਡਕਟ ਆਹ ਲੋਕਾਂ ਦੇ ਹੈਗੇ ਆ। ਅਰਵਿੰਦ ਕੇਜਰੀਵਾਲ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਤੁਸੀਂ ਪਹਿਲੀ ਵਾਰ 'ਚ ਵੀਡੀਓ ਰੋਕੀਆਂ ਹੁੰਦੀਆਂ ਤੇ ਇਹਨਾਂ ਦੇ ਮੰਤਰੀਆਂ ਦੇ ਅੱਜ ਹੌਸਲੇ ਨਹੀਂ ਪੈਣੇ ਸੀਗੇ ਇਸ ਤਰੀਕੇ ਦੀ ਲੱਚਰਪੁਣਾ ਔਰ ਇਸ ਤਰੀਕੇ ਦੀ ਪਬਲਿਕ ਲਾਈਫ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਸਾਹਮਣੇ ਲੋਕਾਂ ਦੇ ਆਉਣ ਦਾ।
ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦੀ ਇੱਕ ਆਡੀਓ ਆਉਂਦੀ ਜਿਸ 'ਚ ਬੀਬੀ ਜਗੀਰ ਸਿੰਘ ਕੌਰ ਬਾਰੇ ਕੁਝ ਸ਼ਬਦ ਬੋਲਦੇ ਆ। ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਕੱਢ ਦਿੱਤਾ ਜਾਂਦਾ ਹੈ ਮਹਿਲਾ ਕਮਿਸ਼ਨ ਵੱਲੋਂ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਅਜਿਹੇ ਕੰਮ ਸਾਹਮਣੇ ਆ ਜਾਂਦੇ ਆ, ਮਹਿਲਾ ਕਮਿਸ਼ਨ ਚੁੱਪ ਰਹਿੰਦਾ, ਕਾਹ ਤੋਂ? ਇਹ ਕਾਰਨ ਕੀ ਮੰਨਦੇ?
ਨਾਰਮਲ ਜਿਵੇਂ ਕਟਾਰੂ ਚੱਕ ਤੁਰਿਆ ਫਿਰਦਾ, ਜਿਵੇਂ ਇਹਨਾਂ ਦੇ ਹੋਰ ਐਮਐਲਏ ਤੁਰੇ ਫਿਰਦੇ ਆ, ਔਰ ਫਿਰ ਕੈਮਰਿਆਂ ਦੇ ਉੱਤੇ ਆ ਕੇ ਵੱਡੇ ਵੱਡੇ ਪਾਠ ਪੜ੍ਹਾਉਂਦੇ ਆ ਪੰਜਾਬ ਨੂੰ, ਦੂਜੀ ਪਾਰਟੀਆਂ ਦੇ ਉੱਤੇ ਇਲਜ਼ਾਮ ਲਾਉਂਦੇ ਆ। ਸਣੇ ਇਹਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ, ਸਣੇ ਅਰਵਿੰਦ ਕੇਜਰੀਵਾਲ ਔਰ ਸਣੇ ਉਹ ਲੀਡਰ ਜਿਨ੍ਹਾਂ ਜਿਨ੍ਹਾਂ ਦੀ ਵੀਡੀਓ ਅੱਜ ਤੱਕ ਪੰਜਾਬ ਦੇ ਵਿੱਚ ਸਾਰਾ ਪੰਜਾਬ ਵੇਖ ਚੁੱਕਾ। ਜਮੈਟਰੀ ਬਾਕਸ ਵੰਡ ਰਹੇ ਆ, ਬੈਗ ਵੰਡ ਰਹੇ ਆ, ਆਹ ਸੂਟ ਵੰਡ ਰਹੇ ਆ। ਤੁਸੀਂ ਕਿਤੇ ਇੱਥੇ ਲੁਧਿਆਣੇ ਵੈਸਟ ਚੱਲ ਜਾਓ, ਤੁਹਾਨੂੰ ਹਰ ਜਗ੍ਹਾ ਜਾ ਕੇ ਆਹ ਸਭ ਕੁਝ ਮਿਲੂਗਾ। ਇੱਥੋਂ ਤੱਕ ਜੇ 100 ਵੋਟ ਆ ਉਹਨੂੰ LED, ਜੇ ਆਪਣਾ ਕੀ ਕਹਿੰਦੇ ਥੋੜੀ ਜ਼ਿਆਦਾ ਵੋਟ ਆ ਕਿਸੇ ਨੂੰ ਸਕੂਟਰ, ਕਿਸੇ ਨੂੰ ਵਾਸ਼ਿੰਗ ਮਸ਼ੀਨ।
ਆਮ ਆਦਮੀ ਪਾਰਟੀ ਦੇ ਇੱਕ ਹੋਰ ਮੰਤਰੀ ਦੀਆਂ ਫੋਟੋਆਂ ਆ ਗਈਆਂ ਅਪਮਾਨਜਨਕ ਸਥਿਤੀ ਦੇ ਵਿੱਚ। ਪਹਿਲਾਂ ਕਈ ਮੰਤਰੀ ਚਰਚਾ ਦੇ ਵਿੱਚ ਰਹੇ ਨੇ, ਕਿਸੇ ਦੀ ਸੈਲਫ ਵੀਡੀਓ, ਕਿਸੇ ਦੀ ਕਿਸੇ ਨਾਲ ਵੀਡੀਓ, ਕਿਸੇ ਦੀ ਮਤਲਬ ਅਜਿਹੀ ਵੀਡੀਓ ਜਿਹਨੂੰ ਇਹ ਸਾਡੇ ਸਮਾਜ 'ਚ ਪ੍ਰਵਾਨ ਹੀ ਨਹੀਂ ਕੀਤਾ ਜਾਂਦਾ, ਪ੍ਰਵਾਨ ਇਹਨਾਂ ਨੂੰ ਵੀ ਨਹੀਂ ਕੀਤਾ ਜਾਂਦਾ। ਅਜਿਹਾ ਕੁਝ ਆਮ ਆਦਮੀ ਪਾਰਟੀ ਵਿੱਚ ਚੱਲ ਰਿਹਾ।
ਇੱਕ ਪਾਸੇ ਸੋਸ਼ਲ ਮੀਡੀਆ ਇਨਫਲੂਐਂਸਰਾਂ ਤੇ ਗੱਲ ਚੱਲ ਰਹੀ ਹੈ ਕਿ ਉਹ ਅਸ਼ਲੀਲਤਾ ਫੈਲਾਉਂਦੇ, ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਕਾਰਵਾਈ ਨਹੀਂ ਹੁੰਦੀ, ਇਹ ਜ਼ਰੂਰ ਹੈ ਕਿ ਜਿਹੋ ਜਿਹੀ ਮਰਜ਼ੀ ਵੀਡੀਓ ਆ ਜਾਵੇ, ਪਾਰਟੀ ਕਾਰਵਾਈ ਨਹੀਂ ਕਰਦੀ। ਅੱਜ ਜਿਹੜੇ ਮੰਤਰੀ ਰਵਜੋਤ ਦੀ ਇੱਕ ਫੋਟੋਆਂ ਸਾਹਮਣੇ ਆਈਆਂ, ਉਹਨੂੰ ਲੈ ਕੇ ਕਾਂਗਰਸ ਪਾਰਟੀ ਦੇ ਬਰਿੰਦਰ ਢਿੱਲੋਂ ਸਾਡੇ ਨਾਲ ਨੇ, ਉਹਨਾਂ ਦਾ ਪੱਖ ਜਾਣਾਂਗੇ, ਉਹ ਕਿਵੇਂ ਦੇਖਦੇ ਨੇ। ਜਿਹੜੀਆਂ ਅੱਜ ਫੋਟੋਆਂ ਦੇਖੀਆਂ, ਬਹੁਤ ਰੌਲਾ ਪੈ ਰਿਹਾ ਅਸ਼ਲੀਲਤਾ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਮੰਤਰੀ ਦੀਆਂ ਵੀ ਇੱਕ ਫੋਟੋਆਂ ਆ ਗਈਆਂ ਅਪਮਾਨਜਨਕ ਸਥਿਤੀ ਦੇ ਵਿੱਚ, ਇਹ ਅਸ਼ਲੀਲਤਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਨਾ ਇੱਕ ਹਮੇਸ਼ਾ ਸੋਚਦਾ ਹੁੰਦਾ, ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਨਾ ਰਾਜਨੀਤੀ ਦੇ ਵਿੱਚ ਤੁਸੀਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਲੇਕਿਨ ਜਦੋਂ ਤੁਸੀਂ ਇੱਕ ਰਿਸਪੌਂਸੀਬਲ ਪੋਜੀਸ਼ਨ ਤੇ ਬੈਠੇ ਹੋ ਔਰ ਖਾਸ ਕਰਕੇ ਮਤਲਬ ਇੱਕ ਰੋਲ ਮਾਡਲ ਦੇ ਰੂਪ ਦੇ ਵਿੱਚ ਲੀਡਰਾਂ ਨੂੰ ਲੋਕ ਵੇਖਦੇ ਹੁੰਦੇ ਸੀ, ਲੇਕਿਨ ਪਹਿਲੋਂ ਵੀਡੀਓ ਆਈ ਕਿਸੇ ਦੀ, ਉਦੋਂ ਵੀ ਅਸੀਂ ਕੋਈ ਜ਼ਿਆਦਾ ਨਹੀਂ ਬੋਲੇ, ਠੀਕ ਆ, ਦੂਜੀ ਆਈ, ਤੀਜੀ ਆਈ, ਹੁਣ ਤਾਂ ਹੱਦ ਹੀ ਟੱਪ ਗਈ ਆ। ਜੇ ਅਸ਼ਲੀਲਤਾ ਦੀ ਗੱਲ ਕਰ ਲਈਏ, ਫਿਰ ਉਹ ਜਿਹੜਾ ਇੱਕ ਐਪੀਸੋਡ ਹੋਇਆ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਲੈ ਕੇ ਔਰ ਮਹਿਰੋਂ ਨੂੰ ਲੈ ਕੇ, ਤੇ ਫਿਰ ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਆਪ ਨੂੰ ਵੀ ਕੀ ਮਹਿਰੋਂ ਦੀ ਲੋੜ ਆ ਕੋਈ? ਇਹਨਾਂ ਦਾ ਇੰਟਰਨਲ ਮਹਿਰੋਂ ਚਾਹੀਦਾ ਇਹਨਾਂ ਨੂੰ ਕੋਈ, ਜਿਹੜੇ ਇਹਨਾਂ ਦੀ ਇਹ ਚੀਜ਼ਾਂ ਨੂੰ ਸੁਧਾਰ ਸਕੇ? ਮਤਲਬ ਤੁਸੀਂ ਅਗਰ ਤਾਂ ਇੱਕ ਹੁੰਦਾ ਨਾ ਵੀ ਆਪਣਾ ਗ੍ਰਹਿ ਗ੍ਰਸਤੀ ਜੀਵਨ ਦੇ ਵਿੱਚ ਬੰਦਿਆਂ ਦੀ ਇੱਕ ਨਾਰਮਲ ਲਾਈਫ ਦੇ ਵਿੱਚ ਬਹੁਤ ਕੁਝ ਮਤਲਬ ਹੁੰਦਾ ਵਾ ਜਿਹੜਾ ਪਰਦੇ ਦੇ ਪਿੱਛੇ ਹੁੰਦਾ, ਲੇਕਿਨ ਤੁਸੀਂ ਸ਼ਰੇਆਮ ਪਰਦੇ ਦੇ ਉੱਪਰ ਆ ਕੇ ਇਸ ਪੋਜੀਸ਼ਨਾਂ ਦੇ ਉੱਤੇ ਬਹਿ ਕੇ ਔਰ ਤੁਸੀਂ ਫਿਰ ਉਸ ਤੋਂ ਬਾਅਦ ਤੁਸੀਂ ਲੋਕਾਂ ਨੂੰ ਲੈਕਚਰ ਦਿੰਦੇ ਹੋ ਵੀ ਫਲਾਨਿਆਂ ਨੂੰ, ਮਤਲਬ ਵੀ ਜਿਹੜੀ ਇਹਨਾਂ ਨੂੰ ਰਾਜਨੀਤੀ ਦਾ ਨਹੀਂ ਪਤਾ, ਇਹਨਾਂ ਨੂੰ 70 ਸਾਲਾਂ 'ਚ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਇਹਨਾਂ ਨੇ ਇਹਨਾਂ ਨੂੰ ਇਹਨਾਂ ਦੇ ਇਹ ਡਾਕੂ ਆ, ਇਹ ਲੁਟੇਰੇ ਆ, ਇਹ ਸਾਰੇ ਫਲਾਨੇ, ਮਤਲਬ ਇਹਨਾਂ ਨੇ ਕੀ ਕੁਛ ਨਹੀਂ ਬੋਲਿਆ ਲੋਕਾਂ ਨੂੰ। ਜਦੋਂ ਤੁਸੀਂ ਆਪਣੇ ਆਪ ਵੱਲੋਂ ਏਡੇ ਵੱਡੇ ਵੱਡੇ ਲੈਕਚਰ ਦਿੱਤੇ ਹੋਣ, ਐਡਾ ਹਾਈ ਮੋਰਲ ਗਰਾਊਂਡ ਲਿੱਤਾ ਹੋਵੇ, ਔਰ ਫਿਰ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ ਵੀ ਆਹ ਮੋਰਲ ਗਰਾਊਂਡ ਆ ਤੁਹਾਡਾ। ਔਰ ਅਰਵਿੰਦ ਕੇਜਰੀਵਾਲ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਤੁਸੀਂ ਪਹਿਲੀ ਵਾਰ 'ਚ ਵੀਡੀਓ ਰੋਕੀਆਂ ਹੁੰਦੀਆਂ ਤੇ ਇਹਨਾਂ ਦੇ ਮੰਤਰੀਆਂ ਦੇ ਅੱਜ ਹੌਸਲੇ ਨਹੀਂ ਪੈਣੇ ਸੀਗੇ ਇਸ ਤਰੀਕੇ ਦੀ ਲੱਚਰਪੁਣਾ ਔਰ ਇਸ ਤਰੀਕੇ ਦੀ ਪਬਲਿਕ ਲਾਈਫ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਸਾਹਮਣੇ ਲੋਕਾਂ ਦੇ ਆਉਂਦਾ, ਕਿਉਂਕਿ ਹੁੰਦਾ ਕੀ ਆ, ਧਿਆਨ ਗਵਰਨੈਂਸ ਤੋਂ ਭਟਕ ਕੇ ਇਹਨਾਂ ਦੀਆਂ ਹਰਕਤਾਂ ਵੱਲ ਆ ਜਾਂਦਾ। ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ, ਪੰਜਾਬ ਰੁੜਦਾ ਰੁੜ ਜੇ, ਪੰਜਾਬ ਲੁੱਟਦਾ ਲੁੱਟ ਜੇ, ਇਹਨਾਂ ਵਾਸਤੇ ਤਾਂ ਨੱਚਣਾ ਟੱਪਣਾ ਔਰ ਇਹੋ ਜਿਹੀਆਂ ਚੀਜ਼ਾਂ ਨੂੰ ਸ਼ਾਇਦ ਇਹ ਆਪਣਾ ਮੈਡਲ ਮੰਨਦੇ ਆ। ਮੈਨੂੰ ਨਹੀਂ ਲੱਗਦਾ ਇਸ ਮੰਤਰੀ ਦੀ ਸ਼ਾਇਦ ਕਈ ਲੋਕਾਂ ਨੂੰ ਪਛਾਣ ਵੀ ਹੋਊਗੀ। ਅੱਜ ਇਸ ਮੰਤਰੀ ਦੀ ਸਾਰਾ ਪੰਜਾਬ ਪਛਾਣ ਕਰ ਲੂਗਾ ਵੀ ਆਹ ਵੇਖੋ ਇਹਨਾਂ ਦੀਆਂ ਕੰਡਕਟ, ਕੋਡ ਆਫ ਕੰਡਕਟ, ਇਹਨਾਂ ਦੇ ਕੰਡਕਟ ਆਹ ਲੋਕਾਂ ਦੇ ਹੈਗੇ ਆ। ਔਰ ਇੰਨੀ ਗੱਲ ਜ਼ਰੂਰ ਕਹੂੰਗਾ ਵੀਰ ਜੀ, ਜੋ ਮਰਜ਼ੀ ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿ ਸਕਦੇ ਹਾਂ, ਲੇਕਿਨ ਲੀਡਰਾਂ ਦਾ ਨਾ ਇੱਕ ਨਿੱਜੀ ਫਰਜ਼ ਹੁੰਦਾ, ਇੱਕ ਨਿੱਜੀ ਅਖਲਾਕ ਹੁੰਦਾ, ਇੱਕ ਮਾਡਲ ਕੋਡ ਆਫ ਕੰਡਕਟ ਔਰ ਇੱਕ ਮੋਰਲ ਰਿਸਪੌਂਸਿਬਿਲਟੀ ਹੁੰਦੀ ਆ।
ਮਤਲਬ ਇਹਨਾਂ ਨੇ ਵੇਖਿਓ, ਇਸ ਬੰਦੇ ਦੇ 3-4 ਦਿਨ ਕੰਟਰੋਵਰਸੀ ਬਣਨੀ ਆ, ਪੰਜਵੇਂ ਦਿਨ ਉਸੇ ਤਰੀਕੇ ਨਾਰਮਲ ਜਿਵੇਂ ਕਟਾਰੂ ਚੱਕ ਤੁਰਿਆ ਫਿਰਦਾ, ਜਿਵੇਂ ਇਹਨਾਂ ਦੇ ਹੋਰ ਐਮਐਲਏ ਤੁਰੇ ਫਿਰਦੇ ਆ, ਔਰ ਫਿਰ ਕੈਮਰਿਆਂ ਦੇ ਉੱਤੇ ਆ ਕੇ ਵੱਡੇ ਵੱਡੇ ਪਾਠ ਪੜ੍ਹਾਉਂਦੇ ਆ ਪੰਜਾਬ ਨੂੰ, ਦੂਜੀ ਪਾਰਟੀਆਂ ਦੇ ਉੱਤੇ ਇਲਜ਼ਾਮ ਲਾਉਂਦੇ ਆ। ਸਣੇ ਇਹਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ, ਸਣੇ ਅਰਵਿੰਦ ਕੇਜਰੀਵਾਲ ਔਰ ਸਣੇ ਉਹ ਲੀਡਰ ਜਿਨ੍ਹਾਂ ਜਿਨ੍ਹਾਂ ਦੀ ਵੀਡੀਓ ਅੱਜ ਤੱਕ ਪੰਜਾਬ ਦੇ ਵਿੱਚ ਸਾਰਾ ਪੰਜਾਬ ਵੇਖ ਚੁੱਕਾ। ਸੋ ਇਹ ਮੋਰਲ ਪਾਠ ਪੜ੍ਹਾਉਣੇ ਬੰਦ ਕਰਨ। ਗਵਰਨੈਂਸ ਦੇ ਉੱਤੇ ਆਲਰੇਡੀ ਫੇਲ ਆ, ਮੋਰਲੀ ਇਹ ਬਿਲਕੁਲ ਕਰਪਟ ਹੋ ਚੁੱਕੇ ਆ। ਔਰ ਹੁਣ ਤਾਂ ਸਾਨੂੰ ਸ਼ਰਮ ਆਉਣ ਲੱਗ ਪਈ ਆ ਵੀ ਇਹ ਪੰਜਾਬ ਦੇ ਲੀਡਰ ਆ ਜਿਨ੍ਹਾਂ ਨੂੰ ਸਾਡਾ ਪੰਜਾਬ ਦੀ ਵਿਰਾਸਤ, ਜਿਨ੍ਹਾਂ ਨੂੰ ਮਤਲਬ ਵੀ ਜਿਨ੍ਹਾਂ ਨੂੰ ਅੱਜ ਦੇ ਸਮੇਂ 'ਚ ਆਪਾਂ ਸਮਰਪਿਤ ਕੀਤੀ ਹੋਈ ਆ।
ਕੀ ਲੱਗਦਾ, ਮਤਲਬ ਜਿਹੜੀ ਪਾਰਟੀ ਕਹਿੰਦੀ ਹੈ ਕਿ ਔਰਤਾਂ ਦਾ ਸਨਮਾਨ ਕਰਦੇ ਆ, ਜਿੰਨਾ ਸਨਮਾਨ ਆਮ ਆਦਮੀ ਪਾਰਟੀ ਕਰਦੀ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਆ, ਹਾਲਾਂਕਿ ਦਿੱਲੀ 'ਚ ਵੀ ਕਹਿੰਦੇ ਅਸੀਂ ਮੁੱਖ ਮੰਤਰੀ ਤੱਕ ਆਮ ਜਿਹੜੀ ਹੈ ਔਰਤ ਬਣਾਈ ਹੈਗੀ, ਕੀ ਲੱਗਦਾ ਪੰਜਾਬ 'ਚ ਉਹ ਸਨਮਾਨ ਮਿਲ ਰਿਹਾ ਜਿਸ ਤਰੀਕੇ ਨਾਲ ਵੀਡੀਓ ਆ ਰਹੀ ਹੈ?
ਮੈਂ ਤਾਂ ਇੱਕ ਹੀ ਗੱਲ ਕਹਿੰਦਾ, ਦਿੱਲੀ ਵਾਲਿਆਂ ਤੋਂ ਪੰਜਾਬ ਬਚਾ ਲਈਏ ਤੇ ਆਪ ਵਾਲਿਆਂ ਤੋਂ ਔਰਤਾਂ। 1000 ਰੁਪਏ ਤੋਂ ਸ਼ੁਰੂ ਕਰ ਦਿਓ, ਆਹ ਲੱਚਰਪੁਣਾ ਤੋਂ ਚੀਜ਼ਾਂ ਲੈ ਲਓ, ਇਹਨਾਂ ਦੀਆਂ ਜਿਹੜੀਆਂ ਆਪਣਾ ਕੀ ਕਹਿੰਦੇ ਕਾਰਗੁਜ਼ਾਰੀ ਵੇਖ ਲਓ। ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਪੰਜਾਬ ਦੇ ਨੌਜਵਾਨ ਇੱਕ ਲੀਡਰ ਦੇ ਬਾਰੇ ਕੀ ਸੋਚਦੇ ਹੋਣਗੇ ਵੀ ਮਿਨਿਸਟਰ ਲੋਕਲ ਗਵਰਨਮੈਂਟ ਦਾ, ਲੋਕਲ ਬਾਡੀਜ਼ ਦਾ ਮਿਨਿਸਟਰ ਹੋਵੇ, ਔਰ ਮੈਂ ਕਹਿੰਦਾ ਪਰਸਨਲ ਲਾਈਫ ਦੇ ਵਿੱਚ ਔਰ ਕੈਮਰੇ ਤੋਂ ਫੋਟੋਆਂ ਵੀ ਕਹਿੰਦੇ ਆਪ ਹੀ ਖਿੱਚੀਆਂ ਹੋਈਆਂ ਜਨਾਬ ਨੇ, ਸੈਲਫੀ ਟਾਈਪ ਲੱਗ ਰਹੀਆਂ।
ਸੈਲਫੀ ਟਾਈਪ ਲੱਗ ਰਹੀ ਹੈ।
ਮਤਲਬ ਤੁਸੀਂ ਮਤਲਬ ਕੀ ਪ੍ਰੂਵ ਕਰਨਾ ਚਾਹੁੰਦੇ ਹੋ? ਮਤਲਬ ਇਹ ਸਾਰੀਆਂ ਚੀਜ਼ਾਂ ਕਰਕੇ ਤੁਸੀਂ ਕਿਸ ਪੋਜੀਸ਼ਨਾਂ ਤੇ ਬੈਠੇ ਹੋ, ਕਿਸ ਕਿਸ ਅਹੁਦਿਆਂ ਤੇ ਬੈਠੇ ਹੋ, ਔਰ ਤੁਸੀਂ ਆਪਣੀ ਰਿਸਪੌਂਸਿਬਿਲਟੀ ਔਰ ਮਤਲਬ ਇਹ ਸਮਝ ਨਹੀਂ ਸਕਦੇ ਵੀ ਇਹਨਾਂ ਨੂੰ ਕੀ ਕੁਝ ਮਿਲ ਗਿਆ। ਇਹ ਰਿਅਲਾਈਜ਼ ਨਹੀਂ ਇਹਨਾਂ ਕੋਲ, ਮਤਲਬ ਇਹ ਰਿਅਲਾਈਜ਼ ਨਹੀਂ ਕਰਦੇ ਵੀ ਇਹਨਾਂ ਨੂੰ ਪੰਜਾਬ ਚਲਾਉਣ ਨੂੰ ਮਿਲ ਗਿਆ ਜਾਂ ਇਹਨਾਂ ਨੂੰ ਪਾਵਰ ਇਹਨਾਂ ਦੇ ਦਿਮਾਗ ਨੂੰ ਚੜ੍ਹ ਗਈ ਆ, ਔਰ ਇਹ ਆਪਣੀਆਂ ਅਯਾਸ਼ੀਆਂ, ਆਪਣੇ ਲੱਚਰਪੁਣਾ ਔਰ ਆਪਣੀਆਂ ਜਿਹੜੀਆਂ ਮਤਲਬ ਖਾਹਿਸ਼ਾਂ ਵਾ ਉਹਨਾਂ ਨੂੰ ਪੂਰੀਆਂ ਕਰਨ ਚੱਲੇ ਹੋਏ ਆ। ਔਰ ਇਸੇ ਕਰਕੇ ਅਸੀਂ ਬਾਰ-ਬਾਰ ਕਹਿੰਦੇ ਆ ਵੀ ਇਹਨਾਂ ਤੋਂ ਪੰਜਾਬ ਬਚਾ ਲਈਏ ਔਰ ਆਪ ਵਾਲਿਆਂ ਤੋਂ ਪੰਜਾਬ ਦੀਆਂ ਬੀਬੀਆਂ।
ਅੱਛਾ, ਕੀ ਲੱਗਦਾ ਅਰਵਿੰਦ ਕੇਜਰੀਵਾਲ ਚੀਜ਼ਾਂ ਦਾ ਨੋਟਿਸ ਨਹੀਂ ਲੈਂਦੇ ਹੋਣੇ? ਅਕਸਰ ਕੋਈ ਵੀ ਪਾਰਟੀ ਦਾ ਲੀਡਰ ਇਹ ਨਹੀਂ ਚਾਹੂਗਾ ਕਿ ਮੇਰੀ ਬਦਨਾਮੀ ਹੋਵੇ, ਪਾਰਟੀ ਦੀ ਬਦਨਾਮੀ ਹੋਵੇ। ਠੀਕ ਹੈ, ਕਰਪਸ਼ਨ ਦੇ ਦੋਸ਼ ਇੱਕ ਵੱਖਰੀ ਚੀਜ਼ ਹੁੰਦੀ ਹੈ, ਕਿਸੇ ਤਰੀਕੇ ਦੇ ਦੋਸ਼, ਬੰਦਾ ਕਤਲ ਵੀ ਕਰ ਦੇਵੇ ਪੰਜਾਬ 'ਚ ਉਹ ਚੀਜ਼ ਨੂੰ ਹੋਰ ਚੀਜ਼ ਨਾਲ ਦੇਖਿਆ ਜਾਂਦਾ, ਪਰ ਇੱਕ ਆਹ ਘਟਨਾ ਇਹਨੂੰ ਪੰਜਾਬ 'ਚ ਇੱਕ ਬੜੇ ਨਫ਼ਰਤ ਦੇ ਤੌਰ ਤੇ ਦੇਖਿਆ ਜਾਂਦਾ। ਕੀ ਅਰਵਿੰਦ ਕੇਜਰੀਵਾਲ ਸੋਚਦੇ ਨਹੀਂ ਹੋਣੇ ਜਾਂ ਇਹਨਾਂ ਨਾਲ ਗੱਲ ਨਹੀਂ ਕਰਦੇ ਹੋਣੇ ਕਿ ਭਾਈ ਇਹ ਕੰਮ ਕਿਉਂ ਕਰਦੇ ਹੋ?
ਅਰਵਿੰਦ ਕੇਜਰੀਵਾਲ ਦੀ ਸ਼ਾਇਦ ਜਿਹੜੀ ਦਿੱਲੀ ਵਾਲੀ ਜ਼ਿੰਦਗੀ ਹੈ ਨਾ, ਉਹਦੇ ਵਿੱਚ ਨਾਰਮਲ ਚੀਜ਼ਾਂ ਹੋਣਗੀਆਂ। ਅਰਵਿੰਦ ਕੇਜਰੀਵਾਲ ਨੂੰ ਲੱਗਦਾ ਹੁੰਦਾ ਹੋਊਗਾ ਵੀ ਇਹ ਸ਼ਾਇਦ ਕਿਉਂਕਿ ਦਿੱਲੀ ਵਾਲਾ ਕਲਚਰ ਕੁਲਚਰ 'ਚ ਇਹ ਸਭ ਕੁਝ ਚੱਲਦਾ ਹੀ ਰਹਿੰਦਾ, ਇਹ ਪੰਜਾਬ ਦਾ ਕਲਚਰ ਉਹ ਚੀਜ਼ਾਂ ਨੂੰ ਐਕਸੈਪਟ ਨਹੀਂ ਕਰਦਾ। ਅੱਜ ਵੀ ਸਾਡੇ ਮਤਲਬ ਅਗਰ ਤੁਸੀਂ ਵੇਖੋਗੇ, ਭਾਵੇਂ ਜੁਆਇੰਟ ਫੈਮਲੀਜ਼ ਆ, ਭਾਵੇਂ ਪੰਜਾਬ ਦੇ ਸੱਭਿਆਚਾਰ ਆ, ਪੰਜਾਬ ਦੇ ਵਿੱਚ ਇੱਜ਼ਤ ਜਿਹੜੀ ਔਰਤਾਂ ਨੂੰ ਆਪਾਂ ਧੀਆਂ ਭੈਣਾਂ ਸਾਂਝੀਆਂ ਕਹਿੰਦੇ ਆ, ਯਾਰ ਦੋਸਤ ਜਿਹੜੇ ਹੁੰਦੇ ਆ, ਇੱਕ ਦੂਜੇ ਦੀ ਧੀਆਂ ਭੈਣਾਂ ਬਾਰੇ ਆਮ ਆਮ ਬੰਦੇ ਜਿਹੜੇ ਹੈਗੇ ਆ, ਮਤਲਬ ਉਹ ਪਿੰਡ ਦੇ ਵਿੱਚ ਅਕਸਰ ਰਿਸ਼ਤਾ ਨਹੀਂ ਹੁੰਦਾ ਵੀ ਨਹੀਂ ਨਹੀਂ ਪਿੰਡ ਦੇ ਵਿੱਚ ਰਿਸ਼ਤਾ ਨਹੀਂ ਕਰਨਾ, ਕਿਉਂਕਿ ਔਰ ਆਪਾਂ ਇਹ ਵੀ ਵੇਖੀਦਾ ਵਾ ਵੀ ਮਤਲਬ ਜਿਸ ਤਰੀਕੇ ਦਾ ਮਾਨ ਸਨਮਾਨ ਪੰਜਾਬ ਦੇ ਵਿੱਚ ਔਰਤਾਂ ਨੂੰ ਦਿੱਤਾ ਜਾਂਦਾ, ਉਹ ਅਰਵਿੰਦ ਕੇਜਰੀਵਾਲ ਇਹ ਚੀਜ਼ਾਂ, ਇਸ ਕਲਚਰ ਨੂੰ ਸਮਝ ਨਹੀਂ ਸਕਦਾ। ਅਰਵਿੰਦ ਕੇਜਰੀਵਾਲ ਦੀ ਜਿਹੜੀ ਸਮਝ ਆ ਨਾ, ਉਹ ਮੈਨੂੰ ਲੱਗਦਾ ਇਹ ਚੀਜ਼ਾਂ ਨੂੰ ਸ਼ਾਇਦ। ਔਰ ਦੂਜੀ ਗੱਲ ਮੈਨੂੰ ਇਹ ਵੀ ਲੱਗਦਾ ਅਰਵਿੰਦ ਕੇਜਰੀਵਾਲ ਨੂੰ ਬਹੁਤਾ ਫਰਕ ਨਹੀਂ ਪੈਂਦਾ, ਉਹਦੇ ਵਾਸਤੇ 94 ਐਮਐਲਏ ਆ, 94 ਐਮਐਲਏ ਖੇ ਖਾਣ, 94 ਐਮਐਲਏ ਦਾ ਮਤਲਬ ਜੋ ਮਰਜ਼ੀ ਉਹ ਕਰੀ ਜਾਣ, ਉਹਨੂੰ ਸਿਰਫ ਸਰਕਾਰ ਦੇ ਵਿੱਚੋਂ ਪੈਸੇ ਲੁੱਟਣ ਦੀ ਔਰ ਆਪਣੀ ਰਾਜ ਸਭਾ ਸੀਟ ਬਚਾਉਣ ਦੀ ਤੋਂ ਇਲਾਵਾ ਉਹਦੀ ਲੰਬੀ ਚੌੜੀ ਸੋਚ ਨਹੀਂ ਹੈਗੀ। ਉਹਨੂੰ ਇਹ ਮਤਲਬ ਨਹੀਂ ਕਰਦਾ ਪੰਜਾਬ ਦੇ ਲੋਕ ਇਸ ਸਮੇਂ ਤਰਾਹ ਤਰਾਹ ਕਰ ਰਹੇ ਆ, ਪੰਜਾਬ ਦੇ ਲੋਕਾਂ ਦੇ ਵਿੱਚ ਇਸ ਟਾਈਮ ਬੀਤ ਕੀ ਰਹੀ ਆ। ਉਹਨੇ ਆਪਣੇ ਇਵੈਂਟ ਮੈਨੇਜ ਕਰਨੇ ਆ, ਉਹਨੇ ਆਪਣੀ ਇਸ਼ਤਿਹਾਰਾਂ ਦੇ ਥਰੂ ਰਾਜਨੀਤੀ ਕਰਨੀ ਆ ਔਰ ਪੰਜਾਬ ਨੂੰ ਇੱਕ ਮਤਲਬ ਪੈਡੈਸਟਲ ਬਣਾ ਕੇ ਉਹਨੇ ਆਪਣੀ ਜਿਹੜੀ ਦਿੱਲੀ ਦੀ ਰਾਜਨੀਤੀ ਆ ਉਹ ਜਿੰਦਾ ਰੱਖਣੀ ਆ। ਉਹ ਅੱਜ ਉਹ ਰਾਜ ਸਭਾ ਮੈਂਬਰ ਬਣਨਾ ਚਾਹ ਰਿਹਾ ਪੰਜਾਬ ਦੇ ਵਿੱਚੋਂ ਔਰ ਮੁੱਦੇ ਜਾ ਕੇ ਚੱਕੂਗਾ ਹਰਿਆਣੇ ਦੇ, ਦਿੱਲੀ ਦੇ, ਔਰ ਉਹਦਾ ਰਸਤਾ ਬੜਾ ਉਹਦੀ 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 ਉਹਨੂੰ ਪੰਜਾਬ ਨੂੰ ਇੱਕ ਐਂਟੀਟੀ ਮੰਨ ਰਿਹਾ, ਇੱਕ ਕਮੋਡਿਟੀ ਮੰਨ ਰਿਹਾ ਵੀ ਪੰਜਾਬ ਦੇ ਨਾਲ ਉਹਦਾ ਕੋਈ ਲਗਾਵ ਨਹੀਂ ਆ। ਮਤਲਬ ਜਿਹੜਾ ਤੁਹਾਡਾ ਕੋਈ ਵੀ ਪੰਜਾਬੀ ਹੋਊਗਾ ਨਾ, ਜਿਹੜਾ ਇੱਥੇ ਜੰਮਿਆ ਪਲਿਆ ਹੋਊਗਾ, ਉਹਨੂੰ ਇੱਥੋਂ ਵਾਸਤੇ ਲਗਾਵ ਹੋਊਗਾ ਨਾ। ਜਿਹੜਾ ਬੰਦਾ ਇੱਥੋਂ ਦਾ ਜੰਮਿਆ ਨਹੀਂ, ਪਲਿਆ ਨਹੀਂ, ਜਿਹਨੂੰ ਇੱਥੋਂ ਦਾ ਕਲਚਰ ਨਹੀਂ ਪਤਾ, ਉਹਨੂੰ ਕੀ ਫਰਕ ਪੈਂਦਾ ਵਾ? ਉਹ ਕਹਿੰਦਾ ਹੋਊਗਾ ਵੀਡੀਓ ਆਈ ਆ, 4-5 ਦਿਨ ਦਾ ਰਾਮ ਰੌਲਾ ਵਾ, ਚਲੋ ਜੀ ਫਿਰ ਕੋਈ ਗੱਲ ਨਹੀਂ, ਕਿਉਂਕਿ 94 ਆ। ਉਹਨੂੰ ਇਹ ਵੀ ਪਤਾ ਹੋਊਗਾ ਵੀ 94 ਚ ਪਤਾ ਨਹੀਂ 40 ਦੀ ਸ਼ਾਇਦ ਵੀਡੀਓ ਨਾ ਹੋਵੇ। ਮਤਲਬ ਮੈਨੂੰ ਲੱਗਦਾ ਤਾਂ ਹੀ ਉਹਨੂੰ ਪਤਾ ਹੋਊਗਾ ਵੀ ਕਿੰਨਿਆਂ ਤੇ ਕਾਰਵਾਈ ਕਰ ਦੂਗਾ। ਜੇ ਕਟਾਰੂ ਚੱਕ ਤੇ ਕਾਰਵਾਈ ਕੀਤੀ ਹੁੰਦੀ ਤਾਂ ਫਿਰ ਅਗਲੇ ਨੇ ਕਹਿਣਾ ਸੀ ਹੁਣ ਅਗਲੇ ਤੇ ਵੀ ਕਰ। ਮੈਨੂੰ ਤਾਂ ਇਹੋ ਹੀ ਲੱਗਦਾ ਵੀ ਇਹਨਾਂ ਦੇ ਪਤਾ ਨਹੀਂ, ਜਾਂ ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਆਪ ਹੀ ਨਾ ਬਣਵਾ ਕੇ ਰੱਖੀਆਂ ਹੋਣ। ਇਹ ਪਾਰਟੀ ਜਿਹੜੀ ਸਟਿੰਗਿੰਗ ਪਾਰਟੀ ਆ, ਰਿਕਾਰਡਾਂ, ਕਾਲ ਰਿਕਾਰਡਾਂ ਵਾਲੀ ਪਾਰਟੀ ਆ, ਵੀਡੀਓ ਤੇ ਸਟਿੰਗ ਕਰਦੀ ਆ, ਇਸ ਪਾਰਟੀ ਦੀ ਫਿਤਰਤ ਕਿਉਂਕਿ ਇਹੋ ਹੀ ਰਹੀ ਆ। ਬਾਰ-ਬਾਰ ਖੁਦ ਨਹੀਂ ਕਹਿੰਦੇ ਵੀਡੀਓ ਬਣਾ ਲਿਓ ਲੁੱਕ ਛਿਪ ਕੇ, ਉਹ ਰਿਕਾਰਡਿੰਗਾਂ ਕਰ ਲਿਓ ਲੁੱਕ ਛਿਪ ਕੇ। ਤੋ ਇਹ ਇਸ ਮਾਨਸਿਕਤਾ ਦੀ ਪਾਰਟੀ ਆ। ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਆਪ ਕਿੰਨਿਆਂ ਦੀ ਬਣਾ ਕੇ ਹਾਲ ਤੱਕ ਵੀਡੀਓ ਰੱਖੀਆਂ ਹੋਣੀਆਂ ਔਰ ਇਸੇ ਤਰੀਕੇ ਬਲੈਕਮੇਲ ਕਰਦੇ ਹੋਣਗੇ। ਸੋ ਇਹਨਾਂ ਤੇ ਕੋਈ ਲੱਥੀ ਚੜੀ ਨਹੀਂ ਹੈਗੀ ਇਸ ਗੱਲ ਦੀ।
ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦੀ ਇੱਕ ਆਡੀਓ ਆਉਂਦੀ ਜਿਸ 'ਚ ਬੀਬੀ ਜਗੀਰ ਸਿੰਘ ਕੌਰ ਬਾਰੇ ਕੋਈ ਸ਼ਬਦ ਬੋਲਦੇ ਆ। ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਕੱਢ ਦਿੱਤਾ ਜਾਂਦਾ ਹੈ ਮਹਿਲਾ ਕਮਿਸ਼ਨ ਵੱਲੋਂ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਅਜਿਹੇ ਕੰਮ ਸਾਹਮਣੇ ਆ ਜਾਂਦੇ ਆ, ਮਹਿਲਾ ਕਮਿਸ਼ਨ ਚੁੱਪ ਰਹਿੰਦਾ ਕਾਹ ਤੋਂ? ਇਹ ਕਾਰਨ ਕੀ ਮੰਨਦੇ?
ਕਿਉਂਕਿ ਬਾਈ ਜੀ ਇਹਦੇ ਅੰਦਰ ਕਾਰਨ ਤਾਂ ਇੱਕ ਹੀ ਆ, ਇਸ ਸਰਕਾਰ ਦੇ ਜਿਹੜੇ ਰੂਲ ਰੈਗੂਲੇਸ਼ਨ ਆ, ਇਹ ਆਪਣੇ ਆਪ ਨੂੰ ਸਮਝਦੇ ਆ ਪੰਜਾਬ ਤੋਂ ਬਹੁਤ ਉੱਪਰ ਔਰ ਬਾਕੀ ਸਾਰਿਆਂ ਨੂੰ ਸਮਝਦੇ ਆ ਗੰਦੇਲਾ। ਇਹਨਾਂ ਦੇ ਰੂਲ, ਇਹਨਾਂ ਦੇ ਦੋਹਰੇ ਮਾਪਦੰਡ ਆ। ਆਪ ਦੇ ਬੰਦਿਆਂ ਨੂੰ ਤਾਂ ਕਟਾਰੂ ਚੱਕ ਤੋਂ ਸ਼ੁਰੂ ਕਰ ਲਓ, ਉਸ ਤੋਂ ਬਾਅਦ ਹੋਰ ਇਹਨਾਂ ਦੇ ਐਮਐਲਏ ਸੀਗੇ ਜਿਨ੍ਹਾਂ ਦੀ ਵੀਡੀਓ ਆਈਆਂ, ਉਸ ਹੋਰ ਇਹਨਾਂ ਦੇ ਆ ਅਸ਼ਲੀਲ ਸ਼ਬਦ ਬੋਲੇ ਗਏ ਕਈ ਵਾਰ, ਕੀ ਕੁਛ ਇਹਨਾਂ ਨੇ, ਮਤਲਬ ਇਹਨਾਂ ਦੀ ਕਾਰਗੁਜ਼ਾਰੀ ਨਹੀਂ ਰਹੀ।
ਈਵਨ ਮੁੱਖ ਮੰਤਰੀ ਦੀ ਬਹੁਤ ਕੁਝ ਗੱਲਾਂ ਸਾਹਮਣੇ ਆਉਂਦੀਆਂ। ਸੋ ਇਹ ਤਾਂ ਮੈਂ ਤੁਹਾਨੂੰ ਜਿਹੜੀ ਤੁਸੀਂ ਗੱਲ ਜਿਹਨੂੰ ਮੈਂ ਜੋੜ ਕੇ ਕਹਿੰਦਾ ਵਾਂ, ਇਹ ਸਰਕਾਰ ਦੀ ਜਿਹੜੀ ਸੋਚ ਆ ਨਾ, ਉਹ ਇੱਕ ਦਿਨ ਦੀ ਖਬਰ ਬਣਾਉਣੀ ਔਰ ਇੱਕ ਦਿਨ ਦੀ ਖਬਰ ਨੂੰ ਰੋਕਣਾ, ਸਿਰਫ ਖਬਰਾਂ ਦੇ ਵਿੱਚ ਹੀ ਰਾਜਨੀਤੀ ਕਰਦੇ ਆ। ਗਰਾਊਂਡ ਲੈਵਲ ਦੇ ਉੱਤੇ ਲੋਕ ਤਰਾਹ ਤਰਾਹ ਕਰਨ, ਮੀਡੀਆ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਵੀ ਮੀਡੀਆ ਪੰਜਾਬ ਨੂੰ ਸੱਚ ਨਾ ਵਿਖਾ ਸਕੇ, ਔਰ ਖਬਰ ਆਪਣੀ ਬਣਾਉਣ ਵਾਸਤੇ ਆਪ ਦੇ ਹੀ ਬੰਦਿਆਂ ਤੋਂ ਖਬਰਾਂ ਬ੍ਰੇਕ ਕਰਾਉਂਦੇ ਆ, ਸੋਰਸਸ ਦੇ ਥਰੂ ਬ੍ਰੇਕ ਕਰਾ ਕੇ ਉਸੇ ਇਵੈਂਟ ਮੈਨੇਜਮੈਂਟ ਔਰ ਉਸ ਏਜੰਡੇ ਤਹਿਤ ਹੀ ਇਹ ਰਾਜਨੀਤੀ ਕਰਨਾ ਚਾਹੁੰਦੇ ਆ। ਗਰਾਊਂਡ ਦੇ ਉੱਤੇ ਕੋਈ ਲੱਥੀ ਚੜ੍ਹੀ ਨਹੀਂ, ਪੰਜਾਬ ਦੇ ਲੋਕ ਕੀ ਸੋਚਦੇ ਆ ਉਹਦੀ ਲੱਥੀ ਚੜ੍ਹੀ ਨਹੀਂ, ਕਿਉਂਕਿ ਇਹਨਾਂ ਨੂੰ 5 ਸਾਲ ਦਾ ਜਿਹੜਾ ਮੈਂਡੇਟ ਬਣਿਆ ਨਾ, ਇਹਨਾਂ ਨੂੰ ਪਤਾ ਵੀ ਯਾਰ ਸਾਡਾ ਮੈਂਡੇਟ ਨਹੀਂ ਹਿਲ ਸਕਦਾ। ਤਾਂ ਹੀ ਤੁਸੀਂ ਆ ਬਾਈ ਇਲੈਕਸ਼ਨ ਦੇ ਵਿੱਚ ਆ ਵੇਖੋ ਜੋ ਹਾਲਾਤ ਆ, ਨਹੀਂ ਤਾਂ ਅਗਰ ਇਹ ਮੈਂਡੇਟ ਹੋਵੇ ਆ ਵੰਡਣੀਆਂ ਪੈ ਜਾਣ, ਆ ਮੈਂਡੇਟ ਹੋਵੇ ਇਹਨਾਂ ਕੋਲ ਤੇ ਆ ਇਹਨਾਂ ਨੂੰ ਕਿੱਟਾਂ ਵੰਡਣੀਆਂ ਪੈ ਜਾਣ, ਆ ਇਹਨਾਂ ਨੂੰ ਸੂਟ ਵੰਡਣੇ ਪੈ ਜਾਣ। ਤੁਸੀਂ ਅੱਜ ਇੱਥੇ ਬਾਈ ਇਲੈਕਸ਼ਨ ਦੇ ਵਿੱਚ ਅਗਰ ਇਹਨਾਂ ਦੇ ਕੋਲ ਕੋਈ, ਤੁਸੀਂ ਜਿਹੜੀ ਗੱਲ ਕਰਦੇ ਹੋ, ਅਗਰ ਇਹਨਾਂ ਦੀ ਕੋਈ ਨੀਤੀ ਹੋਵੇ ਜਾਂ ਕੰਮ ਕੀਤੇ ਹੋਣ ਤੇ ਆਹ ਸਭ ਕੁਝ ਵੰਡਣਾ ਪਵੇ। ਕਾਪੀਆਂ ਵੰਡ ਰਿਹਾ, ਜਮੈਟਰੀ ਬਾਕਸ ਵੰਡ ਰਿਹਾ, ਬੈਗ ਵੰਡ ਰਿਹਾ, ਆ ਸੂਟ ਵੰਡ ਰਿਹਾ। ਤੁਸੀਂ ਕਿਤੇ ਇੱਥੇ ਲੁਧਿਆਣੇ ਵੈਸਟ ਚੱਲ ਜਾਓ, ਤੁਹਾਨੂੰ ਹਰ ਜਗ੍ਹਾ ਜਾ ਕੇ ਆਹ ਸਭ ਕੁਝ ਮਿਲੂਗਾ। ਇੱਥੋਂ ਤੱਕ ਜੇ 100 ਵੋਟ ਆ ਉਹਨੂੰ LED, ਜੇ ਆਪਣਾ ਕੀ ਕਹਿੰਦੇ ਥੋੜ੍ਹੀ ਜ਼ਿਆਦਾ ਵੋਟ ਆ ਕਿਸੇ ਨੂੰ ਸਕੂਟਰ, ਕਿਸੇ ਨੂੰ ਵਾਸ਼ਿੰਗ ਮਸ਼ੀਨ। ਮਤਲਬ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਭੇਜਣ ਵਾਸਤੇ ਇਹਨਾਂ ਨੇ ਇਸ ਇਲੈਕਸ਼ਨ ਦਾ ਬਜਟ ਹੀ ਮਤਲਬ ਇੰਨਾ ਜ਼ਿਆਦਾ ਹਾਈ ਕਰ ਦਿੱਤਾ, ਔਰ ਉਹ ਲੁੱਟਿਆ ਵੀ ਪੈਸਾ ਪੰਜਾਬੀਆਂ ਤੋਂ। ਸੰਜੀਵ ਅਰੋੜਾ ਇਹਨਾਂ ਨੂੰ ਟੱਕਰਿਆ ਹੋਇਆ ਹੈ ਕਿ ਇਹੋ ਜਿਹੇ ਬਿਜ਼ਨਸਮੈਨ ਟੱਕਰੇ ਹੋਏ ਆ ਜਿਨ੍ਹਾਂ ਨੂੰ 40-50 ਕਰੋੜ ਖਰਚਣ 'ਚ ਕੋਈ ਫਰਕ ਨਹੀਂ ਲੱਗਦਾ, ਔਰ ਇਹਨਾਂ ਦੀਆਂ ਨੀਤੀਆਂ ਦੇ ਉੱਤੇ ਇਲੈਕਸ਼ਨ ਥੋੜ੍ਹਾ ਹੋ ਰਿਹਾ, ਨਹੀਂ ਤਾਂ ਇਹ ਸਭ ਕੁਝ ਵੰਡਣਾ ਪਵੇ। ਇਹ ਵੰਡਣ ਦੀ ਲੋੜ ਤਾਂ ਹੀ ਪੈ ਰਹੀ ਆ, ਨਾ ਤਾਂ ਕੋਈ ਨੀਤੀ ਆ, ਨਾ ਕੋਈ ਨੀਅਤ ਆ ਔਰ ਨਾ ਹੀ ਕੋਈ ਕਿਰਦਾਰ ਆ।
ਜੀ, ਬਹੁਤ ਬਹੁਤ ਧੰਨਵਾਦ।
Thank you ਜੀ।